ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ S M Z News। ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਜਿੱਥੇ ਕਰੋਨਾ ਮਹਾਮਾਰੀ ਦੇ ਚੱਲਦੇ ਇੱਕ ਤਰਫ ਪੁਲਿਸ ਪ੍ਰਸ਼ਾਸਨ ਮੂਹਰੇ ਹੋ ਕੇ ਲੋਕਾਂ ਦੀ ਸੇਵਾ ਕਰ ਰਿਹਾ ਹੈ ਅਤੇ ਉੱਥੇ ਹੀ ਦੂਜੇ ਪਾਸੇ ਕੁਝ ਅਜਿਹੇ ਪੁਲਿਸ ਮੁਲਾਜ਼ਮ ਵੀ ਨੇ ਜਿਨ੍ਹਾਂ ਨੇ ਆਪਣੇ ਕਾਰਨਾਮਿਆਂ ਤੋਂ ਪੁਲਿਸ ਪ੍ਰਸ਼ਾਸਨ ਦੀ ਛਵੀ ਨੂੰ ਖਰਾਬ ਕੀਤਾ ਹੋਇਆ ਹੈ। ਅਜਿਹੇ ਮੁੱਦਿਆਂ ਤੋਂ ਗੱਲਬਾਤ ਕਰਾਂਗੇ। ਇਸ ਵਕਤ ਮੌਜੂਦ ਨੇ ਸਾਡੇ ਨਾਲ News Editor ਵਰਿੰਦਰ ਜੀ। ਵਰਿੰਦਰ ਜੀ, ਚਰਚਾ ਦਾ ਵਿਸ਼ਾ ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਵਰਿੰਦਰ ਜੀ, ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਸਾਡੇ ਜਿਹੜੇ ਮਾਨਨੀय ਪੰਜਾਬ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਜਿਹੜੇ ਕਿ ਉਹਨਾਂ ਦੇ ਖਾਸਮ ਖਾਸ ਦੋਸਤ ਰਹੇ ਨੇ ਅਰੂਸਾ ਆਲਮ, ਜਿਨ੍ਹਾਂ ਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਸ ਦੇ ਉੱਤੇ ਤੁਹਾਡਾ ਕੀ ਵਿਚਾਰ ਹੈ?
ਮੈਂ ਵੀ ਵੇਖੀ ਹੈ ਜੀ ਉਹ ਵੀਡੀਓ।
ਜੀ।
ਉਹਦੇ 'ਚ ਬੀਬੀ ਅਰੂਸਾ ਆਲਮ ਸੀਤਾਫਲ ਤੇ ਉਹ ਆਪਣੇ ਚੀਕੂ ਦੀ ਮੰਗ ਕਰ ਰਹੀ ਹੈ।
ਜੀ ਜੀ ਚੀਕੂ ਮੰਗਦੇ ਹੋਏ ਨਜ਼ਰ ਆ ਰਹੀ ਹੈ। ਬਿਲਕੁਲ।
ਦੇਖੋ, ਗੱਲ ਇਹ ਹੈ ਕਿ ਜਿਹੜੇ ਆਲਾ ਅਧਿਕਾਰੀ ਜਾਂ ਵੱਡੇ ਸਿਆਸਤਦਾਨ ਹੁੰਦੇ ਨੇ, ਉਹਨਾਂ ਤੋਂ ਜਿਹੜੇ ਆਵਾਮ ਹੈ ਜਾਂ ਦੂਸਰੇ ਸਿਆਸਤਦਾਨ ਨੇ ਛੋਟੇ, ਉਹ ਸੇਧ ਲੈਂਦੇ ਨੇ, ਜਨਤਾ ਸੇਧ ਲੈਂਦੀ ਹੈ।
ਜੀ।
ਆ ਫਾਜ਼ਿਲਕਾ ਦੇ ਵਿੱਚ ਵੀ ਤੁਸੀਂ ਦੇਖ ਲਓ ਕਿ ਬਹੁਤ ਕੁਝ ਜਿਹੜੇ ਹੈਗੇ ਨੇ ਸਿਆਸਤਦਾਨ, ਉਹ ਕਾਂਗਰਸ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਨੇ। ਦੋ ਸਿਆਸਤਦਾਨ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਉਹਨਾਂ ਨੂੰ ਸਰੋਪਾ ਪਾ ਕੇ ਤੇ ਉਹਨਾਂ ਦਾ ਸਵਾਗਤ ਕੀਤਾ ਪਾਰਟੀ ਦੇ ਵਿੱਚ।
ਜੀ। ਜੀ।
ਸੂਬੇ ਦੇ ਵਿੱਚ ਜੋ ਇਸ ਵੇਲੇ ਹਾਲਾਤ ਚੱਲ ਰਹੇ ਨੇ,
ਬਿਲਕੁਲ,
ਕੋਵਿਡ ਮਹਾਮਾਰੀ ਜਿਹੜੀ ਹੈ ਉਹ ਮੈਂ ਸਮਝਦਾ ਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕੇਸ ਆ ਰਹੇ ਨੇ।
ਜੀ।
ਇੱਕ ਤਰ੍ਹਾਂ ਦੀ ਪਰਲੋਂ ਜਿਹੜੀ ਆ ਉਹ ਆਈ ਹੋਈ ਹੈ, ਨੌਜਵਾਨ ਵਰਗ ਨੂੰ ਆਪਣੀ ਗ੍ਰਿਫਤ ਵਿੱਚ ਲੈ ਰਹੀ ਹੈ ਇਹ ਬਿਮਾਰੀ, ਔਰ ਦੂਜੇ ਪਾਸੇ ਪੰਜਾਬ ਦੀ ਸਿਆਸਤ ਜਿਹੜੀ ਆ ਉਹ ਭਖੀ ਹੋਈ ਹੈ।
ਜੀ। ਜੀ।
ਸਾਡੇ ਸਿਆਸਤਦਾਨ ਜਿਹੜੇ ਨੇ ਇਹ ਚੀਜ਼ਾਂ ਨੂੰ ਅੱਖੋਂ ਪਰੋਖੇ ਕਰਦੇ ਹੋਏ ਸਮਝ ਲਓ ਕਿ ਆਪਣੀ ਸਿਆਸਤ ਦੇ ਵਿੱਚ ਹੀ ਹੈ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਸਾਨੂੰ ਮੁੜ ਤੋਂ ਕੁਰਸੀ ਮਿਲ ਜੇ, ਜਾਂ ਦੂਸਰੀਆਂ ਜਿਹੜੀਆਂ ਪਾਰਟੀਆਂ ਕਿ ਉਹ ਇਹ ਸੋਚ ਰਹੀਆਂ ਕਿ ਅਸੀਂ ਸੱਤਾ ਦੇ ਵਿੱਚ ਆ ਜਾਈਏ।
ਜੀ। ਜੀ।
ਸੋ ਗੱਲ ਇਹ ਹੈ ਕਿ ਸਿਆਸਤਦਾਨਾਂ ਨੂੰ ਆਮ ਲੋਕਾਂ ਵਾਸਤੇ ਸੋਚਣਾ ਚਾਹੀਦਾ, ਆਮ ਲੋਕਾਂ ਵਾਸਤੇ ਜਿਹੜਾ ਹੈਗਾ ਉਹ ਆਪਣੀ ਜ਼ਿੰਦਗੀ ਜਿਹੜੀ ਆ ਉਹ ਇਸ ਲੇਖੇ ਲਾਉਣੀ ਚਾਹੀਦੀ ਹੈ ਕਿ ਜਿਵੇਂ ਕਿ ਅਸੀਂ ਸੋਚਦੇ ਸੁਣਦੇ ਹੁੰਦੇ ਸੀ ਕਿ ਰਾਮ ਰਾਜ ਦੇ ਵਿੱਚ ਭਗਵਾਨ ਰਾਮ ਹੋਏ ਨੇ ਜਾਂ ਦੂਸਰੇ ਚੰਗੇ ਰਾਜੇ ਮਹਾਰਾਜੇ ਜਿਸ ਵੇਲੇ ਹੋਏ ਨੇ ਤੇ ਉਹ ਆਪਣੀ ਜਨਤਾ ਦੇ ਲਈ ਕਿੰਨੀਆਂ ਵੱਡੀਆਂ ਕੁਰਬਾਨੀਆਂ ਦਿੰਦੇ ਸੀ।
ਜੀ।
ਅੱਜ ਕੱਲ੍ਹ ਦੇ ਸਿਆਸਤਦਾਨ ਤੇ ਜਿਹੜੇ ਨੇ ਉਹ ਉਹਨਾਂ ਦਾ ਜਿਹੜਾ ਚਰਿੱਤਰ ਹੈ ਕਿਸੇ ਤੋਂ ਲੁਕਿਆ ਨਹੀਂ ਹੋਇਆ।
ਬਿਲਕੁਲ।
ਜੀ।
Varinder ਜੀ, ਅਗਲੀ ਗੱਲ ਕਰਾਂਗੇ ਕਿ ਇਸੇ ਤਰ੍ਹਾਂ ਹੀ ਸੋਸ਼ਲ ਮੀਡੀਆ ਤੇ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ। ਹਾਲਾਂਕਿ ਪਹਿਲਾਂ ਵੀ ਕਈ ਵੀਡੀਓਜ਼ ਵਾਇਰਲ ਹੋਈਆਂ ਨੇ, ਖਾਕੀ ਵਰਦੀ ਦੇ ਉੱਤੇ ਗੱਲ ਆ ਟਿਕੀ ਹੈ ਕਿ ਖਾਕੀ ਵਰਦੀ ਦੀ ਹੁਣ ਕੋਈ ਇੱਜ਼ਤ ਹੀ ਨਹੀਂ ਰਹੀ, ਕੋਈ ਮਾਨ ਸਨਮਾਨ ਨਹੀਂ ਰਿਹਾ। ਪਹਿਲਾਂ ਤਾਂ ਇੱਕ ਸਬਜ਼ੀ ਵਾਲਾ ਜਿਹੜੀ ਰੇਹੜੀ ਸੀ ਉਹਨੂੰ ਲੱਤ ਮਾਰ ਦਿੱਤੀ ਗਈ ਵਿਚਾਰੇ ਗਰੀਬ ਦੀ। ਉਸ ਤੋਂ ਬਾਅਦ ਅਸੀਂ ਵੀਡੀਓ ਦੇਖੀ ਕਿ ਕੋਈ ਸ਼ਰਾਬ ਪੀ ਕੇ ਹੈ ਇੱਕ ਮੁਲਾਜ਼ਮ ਸੜਕ ਤੇ ਬੜਕਾ ਮਾਰ ਰਿਹਾ ਹੈ। ਹੁਣੀ ਹਾਲ ਹੀ ਦੇ ਵਿੱਚ ਇੱਕ ਵੀਡੀਓ ਫਿਰ ਵਾਇਰਲ ਹੋਈ ਸੀ ਬਠਿੰਡਾ ਦੇ ਏਐਸਆਈ ਦੀ, ਜਿਨ੍ਹਾਂ ਨੇ ਬਹੁਤ ਹੀ ਸ਼ਰਮਨਾਕ ਹਰਕਤ ਕੀਤੀ ਇੱਕ ਮਹਿਲਾ ਦੇ ਨਾਲ। ਤੇ ਹੁਣ ਇੱਥੋਂ ਤੱਕ ਹੱਦ ਹੋ ਗਈ ਹੈ ਕਿ ਇੱਕ ਮੁਲਾਜ਼ਮ, ਜੋ ਕਿ ਫਤਿਹਗੜ੍ਹ ਸਾਹਿਬ ਦੀ ਵੀਡੀਓ ਦੱਸੀ ਜਾ ਰਹੀ ਹੈ, ਜਿਹਦੇ ਵਿੱਚ ਪੁਲਿਸ ਮੁਲਾਜ਼ਮ ਦੇ ਵੱਲੋਂ ਇੱਕ ਆਂਡੇ ਦੀ ਰੇਹੜੀ ਤੋਂ ਆਂਡਾ ਚੋਰੀ ਕਰਦਾ ਹੋਇਆ ਨਜ਼ਰ ਆ ਰਿਹਾ ਵੀਡੀਓ ਦੇ ਵਿੱਚ।
ਵਿਵਾ ਜੀ, ਜਿਸ ਤਰੀਕੇ ਦੇ ਨਾਲ ਸਾਡੀ ਖਾਸ ਤੌਰ ਤੇ punjab police ਦਾ ਜਿਹੜਾ ਵਿਚਰਨ ਹੈ, ਵਤੀਰਾ ਹੈ, ਜੋ ਹਾਲਾਤ ਨੇ, ਮੈਨੂੰ ਲੱਗਦਾ ਕਿ ਜਿੱਦਾਂ ਆਉਣ ਵਾਲੇ ਸਮੇਂ ਦੇ ਵਿੱਚ ਛੇਤੀ ਕੋਈ, ਜਿੱਦਾਂ ਸਾਡੇ ਜਵਾਕ ਪਹਿਲਾਂ ਵੀ ਲੱਗੇ ਖੇਡਦੇ ਸੀ ਨਾ, ਚੋਰ ਸਿਪਾਹੀ ਖੇਡਦੇ ਸੀ, ਤੇ ਹੁਣ ਮੈਨੂੰ ਲੱਗਦਾ ਕਿ ਚੋਰ ਸਿਪਾਹੀ ਦੀ ਖੇਡ ਖੇਡਦੇ ਖੇਡਦੇ ਉਹ punjab police ਨੂੰ ਹੁਜਤਾਂ ਕਰਿਆ ਕਰਨਗੇ, ਜੋ ਵਤੀਰੇ ਇਸ ਵੇਲੇ punjab police ਦੇ ਆ।
ਜੀ ਜੀ ਬਿਲਕੁਲ ਜੀ
ਵੈਸੇ ਤੇ ਸਮੇਂ-ਸਮੇਂ ਦੇ ਉੱਤੇ ਕਈ ਫਿਲਮਾਂ ਦੇ ਵਿੱਚ ਗਾਣੇ ਵੀ ਬੜੇ ਚਰਚਾ ਦਾ ਵਿਸ਼ਾ ਰਹੇ ਆ, punjab police ਦੇ ਉੱਤੇ ਗਾਣੇ ਲਿਖੇ, ਤੰਜ ਕੱਸਦੇ, ਔਰ ਬਹੁਤ ਦੂਰਦਰਸ਼ਨ ਦੇ ਵਿੱਚ ਵਿੱਚ ਵੀ ਬਹੁਤ ਸਾਰੇ ਜਿਹੜੇ ਆ punjab police ਦੇ ਜਿਹੜੇ ਹੈਗੇ ਆ ਉਹ ਹਾਸੋਹੀਣੀਆਂ ਜਿਹੜੀਆਂ ਉਹ ਕਮੇਡੀ ਹੁੰਦੀਆਂ ਨੇ।
ਜੀ ਜੀ।
ਪਰ ਜਿਸ ਤਰੀਕੇ ਦੇ ਨਾਲ ਇਹਨਾਂ ਦਾ ਵਤੀਰਾ ਬੜਾ ਮੰਦਭਾਗਾ, ਜਦੋਂ ਵਾੜੀ ਖੇਤ ਨੂੰ ਖਾਣ ਲੱਗ ਜੇ ਤੇ ਉਦੋਂ ਆਮ ਲੋਕਾਂ ਵਾਸਤੇ ਕਿਸ ਤਰੀਕੇ ਦਾ ਵਤੀਰਾ, ਮਤਲਬ ਕਿਸ ਤਰੀਕੇ ਦੇ ਨਾਲ ਉਹ ਵਿਚਰਨਗੇ ਜਾਂ ਆਮ ਲੋਕਾਂ ਦਾ ਕੀ ਹਾਲ ਹੋਊਗਾ, ਇਹ ਤੇ ਸਭ ਨੂੰ ਪਤਾ ਹੀ ਹੈ ਜੀ।
ਜੀ ਬਿਲਕੁਲ ਜੀ ਬਿਲਕੁਲ
ਗੱਲ ਇਹ ਹੈ ਕਿ ਇਹ ਨਾ ਜਿਹੜੇ ਤੁਸੀਂ ਇੱਕ ਸਿਪਾਹੀ ਵੀ ਲਾ ਲਓ punjab police ਦਾ, ਉਹ ਕਿੰਨੀ ਤਨਖਾਹ ਹੈ ਦੇਖੋ ਜੀ, ਠੀਕ ਹੈ, ਉਹ ਆਪਣੇ ਪਰਿਵਾਰ ਦਾ ਆਰਾਮ ਨਾਲ ਪਾਲਣ ਪੋਸ਼ਣ ਕਰ ਸਕਦਾ ਹੈ।
ਬਿਲਕੁਲ ਜੀ।
ਇਹ ਨੀਤਾਂ ਜਿਹੜੀਆਂ ਨੇ ਨਾ ਸਾਡੇ ਮੁਲਕ ਦੇ ਵਿੱਚ ਲੋਕਾਂ ਦੀਆਂ ਨੀਤਾਂ, ਚਾਹੇ ਮੈਂ ਇਹ ਨਹੀਂ ਕਹਿੰਦਾ ਵੀ ਇੱਕ ਵਿਭਾਗ ਦੀ ਗੱਲ ਕਰਦਾ, ਕੋਈ ਮਹਿਕਮਾ ਲਾ ਲਓ, ਕੋਈ ਸਿਆਸਤਦਾਨ ਲਾ ਲਓ, ਨੀਤਾਂ ਬੜੀਆਂ ਮਾੜੀਆਂ ਨੇ, ਨੀਤਾਂ ਭੁੱਖੀਆਂ ਨੇ।
ਜੀ ਬਿਲਕੁਲ ਬਿਲਕੁਲ
ਅੱਜ ਵੱਡੇ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਨੇ, ਇਹਨਾਂ ਦੀਆਂ ਨੀਤਾਂ ਨਹੀਂ ਭੁੱਖੀਆਂ।
ਜੀ ਜੀ।
ਇਹ ਦੇਸ਼ ਬਾਰੇ, ਸਮਾਜ ਬਾਰੇ ਕੀ ਸੋਚ ਰਹੇ ਨੇ? ਮੈਂ ਗੱਲ ਪਰ ਇੱਕ ਬਾਰ-ਬਾਰ ਕਹਿੰਦਾ, ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ, ਹਰ ਸਮਾਜ ਦੇ ਵਿੱਚ ਚੰਗਾ ਬੰਦੇ ਵੀ ਹੁੰਦੇ ਨੇ ਤੇ ਮਾੜੇ ਬੰਦੇ ਵੀ ਹੁੰਦੇ ਨੇ।
ਜੀ। ਬਿਲਕੁਲ
ਪਰ ਦੁੱਖ ਇਸ ਚੀਜ਼ ਦਾ ਕਿ ਉਹ ਚੰਗੇ ਬੰਦਿਆਂ ਦੀ ਤਾਦਾਦ ਜਿਹੜੀ ਗਿਣਤੀ ਹੈ ਨਾ, ਉਹ ਬਹੁਤ ਜ਼ਿਆਦਾ ਘੱਟ ਹੈ, ਬਹੁਤ ਜ਼ਿਆਦਾ ਘੱਟ ਹੈ।
ਜੀ ਜੀ ਬਿਲਕੁਲ ਹਾਂਜੀ।
ਜ਼ਿਆਦਾ ਕਰਕੇ ਜਿਹੜੇ ਲੋਕ ਨੇ ਉਹ ਇਸ ਵੇਲੇ ਬਹੁਤ ਲਾਲਚੀ ਕਿਸਮ ਦੇ ਬਣੇ ਹੋਏ ਨੇ, ਨੀਤਾਂ ਉਹਨਾਂ ਦੀਆਂ ਖੋਟੀਆਂ ਆ। ਤੁਸੀਂ ਜਿਸ ਤਰ੍ਹਾਂ ਢੰਗ ਨਾਲ ਜ਼ਿਕਰ ਕੀਤਾ ਕਿ ਸਾਡੇ punjab police ਦੇ ਆਏ ਦਿਨ ਕੋਈ ਨਾ ਕੋਈ ਜਿਹੜੀ ਕਾਂਡ ਸਾਹਮਣੇ ਆਉਂਦੇ ਨੇ।
ਜੀ ਬਿਲਕੁਲ
ਆ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਏਐਸਆਈ ਵੱਲੋਂ ਜਿਹੜਾ ਜਿਸ ਤਰੀਕੇ ਦੇ ਨਾਲ ਇੱਕ ਬੀਬੀ ਦਾ ਜਬਰ ਜਨਾਹ ਕੀਤਾ ਗਿਆ ਔਰ ਉਹਦੇ ਮੁੰਡੇ ਦੇ ਉੱਤੇ ਨਜਾਇਜ਼ ਪਰਚਾ ਪਾ ਦਿੱਤਾ।
ਜੀ ਬਿਲਕੁਲ ਜੀ ਹਾਂਜੀ।
ਆ ਕੁਝ ਦਿਨ ਪਹਿਲਾਂ ਜਿੱਦਾਂ ਇੱਕ ਸਬਜ਼ੀ ਵਾਲੇ ਦੀ ਲੱਤ ਮਾਰ ਕੇ ਐਸਐਚਓ ਨੇ ਆਪਣੇ ਟੋਕਰਾ ਸੁੱਟਤਾ।
ਜੀ ਜੀ
ਉਸ ਤੋਂ ਪਹਿਲਾਂ ਵੀ ਜਿਹੜੀ ਹੈਗੀਆਂ ਦਾਰੂ ਪੀ ਕੇ ਇੱਕ ਬੜਕਾ ਮਾਰੀ ਜਾਂਦਾ ਸੀ ਤੇ ਇੱਕ ਜਿਹੜਾ ਵੀਡੀਓ ਬਣਾਉਂਦਾ ਪਿਆ ਸੀਗਾ ਬੰਦਾ, ਉਹਨੂੰ ਉਹ ਜਿਹੜਾ ਪੁਲਿਸ ਦਾ ਮੁਲਾਜ਼ਮ ਸੀ ਉਹਨੂੰ ਧਮਕੀਆਂ ਦੇਈ ਜਾਂਦਾ ਸੀਗਾ, ਤੂੰ ਬਣਾ ਵੀਡੀਓ।
ਜੀ ਜੀ ਜੀ।
ਇਹੋ ਜਿਹੜੇ ਵਤੀਰੇ ਨੇ ਇਹ ਕੀ ਦਰਸਾਉਂਦੇ ਨੇ?
ਇਹ ਜਿਹੜੇ ਪੁਲਿਸ ਵਾਲੇ ਨੇ, ਇੱਕ ਤੋਂ ਮੰਗਲ ਗ੍ਰਹਿ ਤੋਂ ਤੇ ਆਉਂਦੇ ਨਹੀਂ, ਦੂਸਰੇ ਮੁਲਕਾਂ 'ਚੋਂ ਤੇ ਆਉਂਦੇ ਨਹੀਂ, ਇਹ ਸਾਡੇ ਆਮ ਜਨਤਾ 'ਚੋਂ ਨਿਕਲ ਕੇ ਜਾਂਦੇ ਨੇ।
ਜੀ
ਸਿਆਸਤਦਾਨਾਂ ਨੇ ਵੀ ਇੱਥੋਂ ਹੀ ਆਉਣਾ।
ਜੀ।
ਸਾਡੇ ਜਿਹੜੀ ਜਨਤਾ ਹੈ, ਉਹ ਸਾਡੀ ਜਨਤਾ ਦੇ ਵਿੱਚੋਂ ਸਭ ਨਿਕਲ ਕੇ ਆਉਂਦੇ ਨੇ। ਸਾਡਾ ਢਾਂਚਾ ਹੀ ਇੱਦਾਂ ਦਾ ਬਣਿਆ ਹੋਇਆ ਹੈ। ਇਹ ਸਾਡਾ ਜਿਹੜਾ ਵੀ ਮੰਨ ਲਓ ਅੱਜ ਕੋਈ ਬੰਦਾ ਚੰਗਾ ਹੈ, ਜੇ ਉਹ ਇਹੋ ਜਿਹੇ ਸਿਸਟਮ ਦੇ ਵਿੱਚ ਆ ਜਾਂਦਾ, ਉਹ ਸੋ ਉਹਦੇ ਚੰਗ ਮਾੜੇ ਹੋਣ ਦੇ ਕਿੰਨੇ ਕੁ ਵੱਡੇ ਅਸਰ ਨੇ ਤੁਸੀਂ ਆਪ ਦੇਖ ਲਓ, ਕਿਉਂਕਿ ਉਹ ਉਹ ਵੀ ਉੱਦਾਂ ਦੇ ਵਤੀਰਾ ਕਰੂਗਾ। ਨੀਤਾਂ ਭੁੱਖੀਆਂ ਨੇ।
ਜੀ।
ਅੱਜ ਤੁਸੀਂ ਇੱਕ ਛੋਟੇ ਜਿਹੇ ਮੁਲਾਜ਼ਮ ਦੀਆਂ, ਆਪਾਂ ਏਐਸਆਈ ਦੀਆਂ ਜਾਂ ਇੱਕ ਕਾਂਸਟੇਬਲ ਦੀਆਂ ਹਰਕਤਾਂ ਦੇਖ ਲਈਆਂ, ਕਿੰਨੇ ਇਹੋ ਜਿਹੇ ਵੱਡੇ ਵੱਡੇ ਪੁਲਿਸ ਮੁਲਾਜ਼ਮ ਹੋਣਗੇ ਜਿਹੜੇ ਨੀਚ ਘਟਨਾਵਾਂ, ਜਿਹੜੀਆਂ ਨੀਚ ਹਰਕਤਾਂ ਕਰਦੇ ਹੋਣਗੇ।
ਜੀ। ਬਿਲਕੁਲ ਬਿਲਕੁਲ।
ਕਿੰਨੀਆਂ ਬੀਬੀਆਂ ਨਾਲ ਉਹਨਾਂ ਨੇ ਜ਼ਬਰ ਜਨਾਹ ਕੀਤੇ ਹੋਣਗੇ ਜਿਹੜੇ ਸਾਹਮਣੇ ਨਹੀਂ ਆ ਸਕਦੇ, ਕਦੀ ਸਾਹਮਣੇ ਆਏ ਹੀ ਨਹੀਂ ਹੈਗੇ ਇੱਕਾ ਦੁੱਕਾ ਨੂੰ ਛੱਡ ਕੇ, ਕਿਉਂਕਿ ਉਹ ਜਿਹੜੇ ਵੱਡੇ ਪੱਧਰ ਤੇ ਉੱਤੇ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਉਹ ਸਾਹਮਣੇ ਜਲਦੀ ਨਹੀਂ ਆਉਂਦੀਆਂ।
ਜੀ। ਸਾਹਮਣੇ ਨਹੀਂ ਆ ਸਕਦੇ, ਬਿਲਕੁਲ। ਜੀ।
ਉਹ ਬਹੁਤ ਮਤਲਬ ਕਿ ਸਮਝ ਲਓ ਕਿ ਹਜ਼ਾਰਾਂ ਚੋਂ ਲੱਖਾਂ ਚੋਂ ਕਿਤੇ ਘਟਨਾ ਜਿਹੜੀ ਉਹ ਸਾਹਮਣੇ ਆਉਂਦੀ ਹੋਊਗੀ।
ਜੀ।
ਬੇਸ਼ੱਕ ਅੱਜ ਕੱਲ੍ਹ ਸੋਸ਼ਲ ਮੀਡੀਆ, ਦੇਖੋ ਸੋਸ਼ਲ ਮੀਡੀਆ ਨਾ ਹੁੰਦਾ ਤੇ ਜਿਹੜੀਆਂ ਵੀਡੀਓ ਬਣ ਕੇ ਸਾਹਮਣੇ ਆਉਂਦੀਆਂ ਇਹ ਵੀ ਨਹੀਂ ਸੀ ਆਉਣੀਆਂ। ਇਹ ਸ਼ੁਕਰ ਕਰੋ ਚਲੋ ਸੋਸ਼ਲ ਮੀਡੀਆ ਦਾ ਇੱਕ ਆਪਾਂ ਗੱਲ ਕਰੀਏ ਥੋੜ੍ਹਾ ਬਹੁਤਾ ਇਸ ਚੀਜ਼ ਦਾ ਫਾਇਦਾ ਆਪਾਂ ਨੂੰ ਹੋ ਗਿਆ ਹੋਇਆ।
ਜੀ ਬਿਲਕੁਲ। ਜੀ ਬਿਲਕੁਲ।
ਪਰ ਮੈਂ ਕੁੱਲ ਮਿਲਾ ਕੇ ਕਹਾਂਗਾ ਕਿ ਇਹ ਜਿਹੜੀਆਂ ਨੀਤਾਂ ਨੇ ਜਿਹੜੀਆਂ ਇਹ ਬੜੀਆਂ ਮਾੜੀਆਂ ਨੇ।
ਜੀ।
ਪਰ ਮੈਂ ਕਿ ਦੇਖੋ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਹੁਣ ਇਸ ਵੇਲੇ ਦੇਸ਼ ਦੇ ਵਿੱਚ ਹਾਲਾਤ ਚੱਲਦੇ ਪਏ ਨੇ, ਪੁਲਿਸ ਵਾਲੇ ਵੀ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਬਹੁਤ ਚੰਗੇ ਹੈਗੇ ਨੇ, ਨੀਤਾਂ ਜਿਹਨਾਂ ਦੀਆਂ ਬਹੁਤ ਵਧੀਆ ਨੇ, ਬਹੁਤ ਚੰਗੇ ਕੰਮ ਕਰਦੇ ਨੇ।
ਜੀ ਬਿਲਕੁਲ।
ਪਰ ਸਮਾਜ ਦੇ ਵਿੱਚ ਹਰ ਤਬਕੇ ਦਾ, ਹਰ ਤਰੀਕੇ ਦਾ ਬੰਦਾ ਹੁੰਦਾ। ਪਰ ਜੋ ਵੀ ਸਭ ਚੀਜ਼ਾਂ ਹੋ ਰਹੀਆਂ ਨੇ, ਆਮ ਲੋਕਾਂ ਦੇ ਮਨਾਂ ਦੇ ਵਿੱਚ punjab police ਦੀ ਇੱਕ ਜਿਹੜੀ ਪਛਾਣ ਹੈ, ਇੱਕ ਇਮੇਜ ਹੈ, ਉਹ ਬੜੀ ਮਾੜੀ ਬਣਦੀ ਪਈ ਹੈ।
ਜੀ। ਬਿਲਕੁਲ। ਵਰਿੰਦਰ ਜੀ, ਅਗਲੀ ਖਬਰ ਵੱਲ ਵਧਦੇ ਹਾਂ ਕਿ ਕੋਟਕਪੂਰਾ ਗੋਲੀकांਡ ਜਿਹੜਾ ਹੋਇਆ ਸੀਗਾ, ਉਸ ਕਾਂਡ ਦੀ ਹੁਣ ਨਵੀਂ ਟੀਮ ਦੇ ਵੱਲੋਂ ਜਾਂਚ ਸ਼ੁਰੂ ਹੋ ਚੁੱਕੀ ਹੈ, ਤੇ ਕੀ ਕਹਿਣਾ ਇਸ ਦੇ ਉੱਤੇ?
ਦੇਖੋ ਜਿਸ ਤਰ੍ਹਾਂ ਕਿ ਜਿਹੜੀ ਪਹਿਲੀ ਜਾਂਚ ਟੀਮ ਸੀ ਉਹ ਰੱਦ ਕਰਤੀ ਗਈ ਸੀ ਤੇ ਜਿਹਦੇ ਕਰਕੇ ਬੜਾ ਹੋ ਹੱਲਾ ਸਾਡੀ ਸਿਆਸਤ ਦੇ ਵਿੱਚ ਭਖਿਆ ਸੀ।
ਜੀ। ਬਿਲਕੁਲ ਬਿਲਕੁਲ।
ਨਵੀਂ ਟੀਮ ਜਿਹੜੀ ਹੈ ਉਹ ਬਣਾਈ ਗਈ ਹੈ, ਜਿਹਦੇ ਵਿੱਚ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਕਿ ਜੋ ਏ ਡੀ ਜੀ ਪੀ ਜਿਹੜੇ ਹੈਗੇ ਨੇ ਐਲ ਕੇ ਯਾਦਵ ਹੋ ਗਏ, ਸਾਡੇ ਲੁਧਿਆਣਾ ਦੇ ਜਿਹੜੇ ਪੁਲਿਸ ਕਮਿਸ਼ਨਰ ਨੇ ਰਕੇਸ਼ ਅਗਰਵਾਲ ਔਰ ਫਰੀਦਕੋਟ ਰੇਂਜ ਦੇ ਡੀ I ਜੀ ਸੁਰਜੀਤ ਸਿੰਘ ਨੂੰ, ਤਿੰਨ ਜਣਿਆਂ ਨੂੰ ਇਸ ਟੀਮ ਦੇ ਵਿੱਚ ਸ਼ਾਮਲ ਕੀਤਾ ਗਿਆ।
ਜੀ। ਜੀ। ਜੀ।
ਇਹ ਬੜੀ ਗੁਪਚੁਪ ਤਰੀਕੇ ਦੇ ਨਾਲ ਮੀਡੀਆ ਤੋਂ ਦੂਰ ਰਹਿ ਕੇ ਇਹਨਾਂ ਨੇ ਛੇ ਮਹੀਨੇ ਦੇ ਵਿੱਚ ਵਿੱਚ ਆਪਣੀ ਰਿਪੋਰਟ ਹੈ ਜਿਹੜੀ ਸਬਮਿਟ ਕਰਨੀ ਹੈ।
ਜੀ। ਬਿਲਕੁਲ।
ਉਹ ਦੱਸਿਆ ਜਾ ਰਿਹਾ ਕਿ ਇਸ ਟੀਮ ਵੱਲੋਂ ਜਾਂਚ ਸ਼ੁਰੂ ਹੋ ਗਈ ਹੈ। ਬਹੁਤ ਸਾਰੇ ਕਾਗਜ਼ ਪੱਤਰ ਜਿਹੜੇ ਨੇ ਉਹ ਆਪਣੇ ਇਹਨਾਂ ਨੇ ਉਹਨਾਂ ਦੀ ਜਾਂਚ ਪੜਤਾਲ ਕੀਤੀ ਹੈ। ਉੱਥੇ ਮੌਕੇ ਤੇ ਵੀ ਗਏ ਨੇ, ਉੱਥੇ ਮਤਲਬ ਪੂਰੀ ਸਿਕਿਉਰਿਟੀ ਦੇ ਨਾਲ ਗਏ ਨੇ ਔਰ ਆਸੇ-ਪਾਸੇ ਕਿਸੇ ਨੂੰ ਆਉਣ ਨਹੀਂ ਦਿੱਤਾ, ਪੂਰੀ ਸਿਕਿਉਰਿਟੀ ਸੀਗੀ ਉੱਥੇ।
ਜੀ।
ਸ਼ੁਰੂ ਹੋ ਗਈ ਹੈ। ਵੈਸੇ ਜੇ ਦੇਖਿਆ ਜਾਵੇ ਤੇ ਛੇ ਮਹੀਨੇ ਦਾ ਸਮਾਂ ਨਾ ਬਹੁਤ ਜ਼ਿਆਦਾ ਹੈ, ਉਸ ਤੋਂ ਪਹਿਲਾਂ ਵੀ ਸਭ ਚੀਜ਼ਾਂ ਹੋ ਸਕਦੀਆਂ ਨੇ।
ਜੀ ਬਿਲਕੁਲ।
ਪਰ ਗੱਲ ਇਹ ਹੈ ਕਿ ਸਿਆਸਤ ਜਿਹੜੀ ਹੈ ਸਾਡੇ ਸੂਬੇ ਦੇ ਵਿੱਚ, ਪੂਰੇ ਮੁਲਕ ਦੇ ਵਿੱਚ ਇਸ ਤਰੀਕੇ ਦੀਆਂ ਨੇ ਕਿ ਦਬਾਅ ਹੇਠ, ਆਪਾਂ ਕਹਿੰਦੇ ਤਾਂ ਜ਼ਰੂਰ ਨੇ ਕਿ ਦਬਾਅ ਹੇਠ ਕੰਮ ਹੋਊਗਾ, ਉਹ ਕਿੰਨਾ ਕੁ ਮਤਲਬ ਕੰਮ ਹੁੰਦਾ ਹੈ ਜਾਂ ਕੀ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ, ਕਿਸ ਢੰਗ ਨਾਲ ਹੁੰਦਾ, ਇਹਦੇ ਬਾਰੇ ਫਿਲਹਾਲ ਕਹਿਣਾ ਮੈਂ ਸਮਝਦਾ ਕਿ ਠੀਕ ਨਹੀਂ ਹੈ।
ਜੀ। ਪਰ ਜਿਹੜੀ ਨਵੀਂ ਸਿੱਟ ਬਣੀ ਹੈ ਉਸ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਹਲੇ ਵੀ ਟਿੱਪਣੀ ਕਰਦੇ ਨਜ਼ਰ ਆਉਂਦੇ ਨੇ।
ਦੇਖੋ, ਉਹਨਾਂ ਨੇ ਤਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਯੱਬ ਤੇ ਜਿਹੜਾ ਇਸੇ ਗੱਲ ਦਾ ਪਿਆ ਸੀਗਾ ਕਿ ਜਿਸ ਤਰੀਕੇ ਦੇ ਨਾਲ ਪੁਰਾਣੀ ਸਿੱਟ ਦੇ ਵਿੱਚ ਕੋਈ ਕਿਸੇ ਵੀ ਜਿਹੜਾ ਹੈਗਾ ਕਿਸੇ ਬੰਦੇ ਨੂੰ ਕੋਈ ਸਾਹਮਣੇ ਨਹੀਂ ਆਇਆ, ਸਜ਼ਾ ਨਹੀਂ ਮਿਲੀ।
ਜੀ ਜੀ ਜੀ।
ਨਵਜੋਤ ਸਿੰਘ ਸਿੱਧੂ ਹੋਰਾਂ ਨੇ ਇਹ ਇਹ ਜਿਹੜੀ ਆਪਣੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਖਿਲਾਫ ਗੱਲਾਂ ਕੀਤੀਆਂ, ਜਦੋਂ ਬੜੀ ਖਿੱਚੋਤਾਣ ਹੋਈ ਹੈ।
ਜੀ
ਜਨਰਲ ਜੇ ਜੇ ਸਿੰਘ ਹੋਰਾਂ ਨੇ ਵੀ ਇਹੀ ਗੱਲ ਕੀਤੀ ਸੀ ਕਿ ਜਿਹੜੇ ਪਟਿਆਲੇ ਤੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੈਪਟਨ ਸਰਕਾਰ ਦੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਜਿਹੜੇ ਖੜ੍ਹੇ ਸੀ ਚੋਣ ਦੇ ਵਿੱਚ, ਉਹਨਾਂ ਨੇ ਵੀ ਗੱਲ ਕੀਤੀ ਸੀ ਵੀ ਇਹ ਤੇ ਜਿਹੜੀ ਅੱਟੀ ਸੱਟੀ ਹੈ ਪਹਿਲਾਂ ਦੀ ਲੱਗੀ ਹੋਈ ਹੈ,
ਜੀ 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 ਬਿਲਕੁਲ, ਕਿਹਾ ਜਾ ਰਿਹਾ ਕਿ ਉਹ ਤਾਂ ਬਾਦਲ ਸਰਕਾਰ ਨਾਲ ਮਿਲੀ ਹੋਈ ਹੈ,
ਮਿਲੀ ਹੋਈ ਹੈ। ਤੇ ਜੋ ਦੇਖੋ, ਇਹ ਸਭ ਚੀਜ਼ਾਂ ਸਿਆਸਤ ਜਿਹੜੀ ਹੈ, ਸਾਡੇ ਇਸ ਵੇਲੇ ਸਿਆਸਤਦਾਨਾਂ ਨੂੰ ਆਪਣੇ ਸੂਬੇ ਨਾਲ ਕੋਈ ਨਹੀਂ, ਲੋਕਾਂ ਨਾਲ ਕੋਈ ਨਹੀਂ, ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ ਜੀ।
ਜੀ ਬਿਲਕੁਲ
ਅਸੀਂ ਜੀ ਹੁਣ ਜਿਹੜੇ ਕੋਵਿਡ ਦੇ ਮਰੀਜ਼ ਨੇ ਉਹਨਾਂ ਨੂੰ ਇੱਕ ਸੌ ਇਕਿਆਸੀ ਨੰਬਰ, ਇੱਕ ਸੌ ਬਾਰਾਂ ਨੰਬਰ ਦੇ ਉੱਤੇ ਗਰੀਬ ਲੋਕਾਂ ਨੂੰ ਫੂਡ ਦਿਆਂਗੇ, ਠੀਕ ਹੈ।
ਜੀ
ਜਿਹੜੇ ਕੋਵਿਡ ਦੇ ਪੇਸ਼ੈਂਟ ਨੇ, ਪੁਲਿਸ ਵਾਲੇ ਜਿਹੜੇ ਹੈਗੇ ਉਹ ਫੂਡ ਵੰਡਣਗੇ, ਉਹ ਖਾਣਾ ਦੇਣਗੇ ਉਹਨਾਂ ਨੂੰ। ਪਰ ਚੀਜ਼ ਇਹ ਹੈ ਕਿ ਜਿਹੜੀਆਂ ਬੇਸਿਕ ਚੀਜ਼ਾਂ ਨੇ ਜਮਹੂਰੀਅਤ ਦੇ ਵਿੱਚ, ਜਿਹੜੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਉਹ ਨਦਾਰਦ ਨੇ।
ਜੀ ਬਿਲਕੁਲ।
ਉਹ ਇਹ ਲੋਕ ਜਿਹੜੇ ਨੇ ਸਿਆਸੀ ਲੋਕ ਆਪਣੇ ਆਪ ਨੂੰ ਰਾਜੇ ਸਮਝਦੇ ਨੇ, ਇਹ ਨਹੀਂ ਸਮਝਦੇ ਕਿ ਅਸੀਂ ਰਿਪਰੈਜ਼ੈਂਟੇਟਿਵ ਆ।
ਜੀ ਹੂੰ
ਜਿਹੜੀ ਪਰਿਭਾਸ਼ਾ ਹੈ ਜਮਹੂਰੀਅਤ ਦੀ, ਉਹ ਭਾਰਤ ਦੇ ਵਿੱਚ ਉਹ ਉਹ ਪਰਿਭਾਸ਼ਾ ਨਹੀਂ ਹੈਗੀ ਜੋ ਜਮਹੂਰੀਅਤ ਦੀ ਹੋਣੀ ਚਾਹੀਦੀ ਸੀ।
ਜੀ
ਬਦਲ ਕੇ ਰੱਖਤੀ ਹੈ ਇਹਨਾਂ ਨੇ ਜਮਹੂਰੀਅਤ ਦੀ ਪਰਿਭਾਸ਼ਾ। ਸੋ ਹਾਲਾਤ ਜਿਹੜੇ ਨੇ, ਮੈਂ ਸਮਝਦਾ ਕਿ ਜੋ ਸਾਡੇ ਸਿਆਸਤਦਾਨ ਕਰ ਰਹੇ ਨੇ, ਇਹ ਜੋ ਇਹਨਾਂ ਨੂੰ ਕਰਨਾ ਚਾਹੀਦਾ ਸੀ ਇਸ ਮਹਾਮਾਰੀ ਦੇ ਦੌਰਾਨ, ਜੇ ਅਗਰ ਤਰੱਕੀ ਯਾਫਤਾ ਮੁਲਕ ਹੁੰਦਾ ਤੇ ਹੁਣ ਦਾ ਕੁਛ ਦਾ ਕੁਛ ਹੋ ਜਾਣਾ ਸੀਗਾ।
ਜੀ
ਅਸੀਂ ਉਹ ਤੇ ਦੇਖਦੇ ਹਾਂ ਕਿ ਦੂਸਰੀਆਂ ਜਿਹੜੀਆਂ ਲਹਿਰਾਂ ਵੀ ਆਈਆਂ ਨੇ ਕੋਵਿਡ ਦੀਆਂ, ਤੇ ਕੰਟਰੋਲ ਦੇ ਵਿੱਚ ਸਭ ਕੁਛ।
ਬਿਲਕੁਲ।
ਹਿੰਦੁਸਤਾਨ ਦੇ ਵਿੱਚ ਤੇ ਸਿਆਸਤ ਹੋਈ ਜਾ ਰਹੀ ਹੈ, ਲੋਕੀ ਮਰਦੇ ਮਰਨ, ਇਹਨਾਂ ਨੂੰ ਤੇ ਆਪਣੀ ਕੁਰਸੀ ਚਾਹੀਦੀ ਹੈ।
ਜੀ। ਇਸ ਦੌਰਾਨ ਹੁਣ ਜਿਹੜੇ ਕਰੋਨਾ ਮਾਮਲੇ ਦੀ ਗੱਲ ਕਰੀਏ ਤਾਂ ਜੋ ਹਾਲਾਤ ਨੇ ਕੋਵਿਡ ਦੇ ਬਾਰੇ ਕੀ ਅਪਡੇਸ਼ਨ ਹੈ?
ਜੀ, ਕੋਵਿਡ ਵਾਸਤੇ ਤੇ ਇਸ ਵੇਲੇ ਜੋ ਦੱਸਿਆ ਜਾ ਰਿਹਾ ਕਿ ਪੂਰੇ ਕੌਮੀ ਪੱਧਰ ਤੇ ਜਿਹੜਾ ਗ੍ਰਾਫ ਹੈ ਉਹ ਥੱਲੇ ਜਾਣਾ ਸ਼ੁਰੂ ਹੋ ਚੁੱਕਾ ਹੈ, ਪਰ ਸਾਡੇ ਸੂਬੇ ਦੇ ਵਿੱਚ ਔਰ ਕੁਝ ਹੋਰ ਸੂਬਿਆਂ ਦੇ ਵਿੱਚ, ਖਾਸ ਤੌਰ ਤੇ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਹਲੇ ਪੀਕ ਵੱਲ ਜਾ ਰਿਹਾ ਹੈ ਤੇ ਬਹੁਤ ਜਲਦੀ ਇਹ ਪੀਕ ਤੇ ਯਾਨੀ ਸਿਖਰ ਤੇ ਪਹੁੰਚ ਜਾਵੇਗਾ।
ਜੀ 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 ਜੀ
ਤੁਸੀਂ ਦੇਖਿਓ ਕਿ ਜਿਹੜੇ ਨੌਜਵਾਨ ਲੋਕ ਨੇ ਉਹ ਵੀ ਇਸ ਦੇ ਉੱਤੇ ਗ੍ਰਸਤ ਦੇ ਵਿੱਚ ਆ ਰਹੇ ਨੇ।
ਜੀ ਬਿਲਕੁਲ ਜੀ
ਬਲੈਕ ਫੰਗਸ ਵਰਗੀਆਂ ਜਿਹੜੀਆਂ ਸਮੱਸਿਆਵਾਂ ਉਹ ਸਾਹਮਣੇ ਆ ਰਹੀਆਂ ਨੇ।
ਜੀ
ਜਿਹੜੀ ਮੌਤ ਦੀ ਦਰ ਹੈ ਉਹ ਵੀ ਮੈਂ ਦੇਖਿਆ ਪੰਜਾਬ ਦੇ ਵਿੱਚ ਵਧੀ ਹੈ ਔਰ ਹਾਲਾਤ ਬੜੇ ਨਾਜ਼ੁਕ ਹਾਲਾਤ ਦੇ ਵਿੱਚ ਇਸ ਵੇਲੇ ਅਸੀਂ ਲੰਘ ਰਹੇ ਹਾਂ।
ਬਿਲਕੁਲ
ਪਿਛਲੇ ਸਾਲ ਦੇ ਗੱਲ ਕਰੀਏ ਤੇ ਪਿਛਲੇ ਸਾਲ ਦੇ ਮੁਕਾਬਲੇ ਪਿਛਲੇ ਸਾਲ ਲੋਕਡਾਊਨ ਬੜੇ ਸਖਤੀ ਨਾਲ ਲਾਗੂ ਕੀਤਾ ਗਿਆ, ਉਦੋਂ ਡਰ ਜ਼ਿਆਦਾ ਸੀ, ਪਰ ਇਸ ਵੇਲੇ ਜੋ ਵਿਗਿਆਨੀ ਆਖ ਰਹੇ ਨੇ, ਇਹ ਜਿਹੜਾ ਨਵੇਂ ਸਟ੍ਰੇਨ ਆਏ ਨੇ, ਦੂਸਰੀ ਵੇਵ ਆਈ ਹੈ, ਇਹਦੇ ਵਿੱਚ ਜਿਹੜੀ ਖਤਰਨਾਕ ਜਿਹੜਾ ਮਿਊਟੇਸ਼ਨ ਹੈ, ਬੜੀ ਖਤਰਨਾਕ ਚੇਂਜਸ, ਤਬਦੀਲੀ ਆਈ ਹੈ ਕਰੋ ਨੋਵਲ ਕਰੋਨਾ ਵਾਇਰਸ ਦੇ ਵਿੱਚ, ਕੋਵਿਡ ਦੇ ਵਿੱਚ, ਔਰ ਬਹੁਤ ਜ਼ਿਆਦਾ ਘਾਤਕ ਹੈ।
ਜੀ ਜੀ।
ਇਹਦੇ ਵਿੱਚੋਂ ਬਚਣਾ ਜਿਹੜਾ ਇਸ ਤੋਂ ਬਹੁਤ ਜ਼ਿਆਦਾ ਲਾਜ਼ਮੀ ਹੈ ਤੇ ਦੱਸਣਯੋਗ ਹੈ ਕਿ ਸ਼ਾਇਦ ਇਹ ਇਸ ਮਹੀਨੇ ਦੇ ਅੰਤ ਦੇ ਵਿੱਚ ਇਹ ਜਿਹੜਾ ਮੋੜਾ ਪੈਣਾ ਸ਼ੁਰੂ ਹੋ ਜੇ ਇਸ ਬਿਮਾਰੀ ਨੂੰ।
ਵਰਿੰਦਰ ਜੀ, ਗੱਲ ਕਰੀਏ ਹੁਣ ਕਿ ਜਿਵੇਂ ਕਿਸਾਨੀ ਅੰਦੋਲਨ ਕਾਫੀ ਚਰਚਾਵਾਂ ਦੇ ਵਿੱਚ ਚੱਲ ਹੀ ਰਿਹਾ ਹੈ ਕਿ ਹੁਣ ਉੱਥੇ ਕਿਸਾਨਾਂ ਕਿਸਾਨ ਜਥੇਬੰਦੀਆਂ ਦਾ ਇਕੱਠ ਹੋਰ ਹੌਲੀ ਹੌਲੀ ਵੱਧਦਾ ਰਿਹਾ ਹੈ, ਤੇ ਹੁਣ ਕਿਸਾਨਾਂ ਦੇ ਵੱਲੋਂ ਨਵੀਂ ਵਿਉਂਤਬੰਦੀ ਕੀ ਹੈ?
ਦੇਖੋ, ਕਿਸਾਨਾਂ ਨੇ ਜਦੋਂ ਦੇ ਵਾਢੀ ਦਾ ਸੀਜ਼ਨ ਖਤਮ ਹੋਇਆ ਤੇ ਕਿਸਾਨਾਂ ਨੇ ਉੱਧਰ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਜਾਣਾ ਸ਼ੁਰੂ ਕਰਤਾ।
ਜੀ।
ਕੁਛ ਵਾਪਸ ਵੀ ਆਏ ਨੇ, ਲੇਕਿਨ ਉੱਥੇ ਜਿਹੜਾ ਹੈਗਾ ਹੁਣ ਇਕੱਠ ਕਰਨਾ ਸ਼ੁਰੂ ਕਰ ਦਿੱਤਾ। ਠੀਕ ਹੈ, ਇਸ ਵੇਲੇ ਜੋ ਮਹਾਮਾਰੀ ਫੈਲੀ ਹੋਈ ਹੈ, ਕਿਸਾਨ ਇਹ ਆਖ ਰਹੇ ਨੇ ਕਿ ਅਸੀਂ ਜਿਹੜਾ ਹੈ ਕਿ ਇਹ ਵਿਰੋਧਤਾ ਉਨੀ ਦੇਰ ਤੱਕ ਜਿਹੜੀ ਹੈ ਸਾਡੀ ਜਾਰੀ ਰਹੇਗੀ, ਅੰਦੋਲਨ ਸੰਘਰਸ਼ ਉਨੀ ਦੇਰ ਤੱਕ ਜਾਰੀ ਰਹੂਗਾ ਜਿੰਨੀ ਦੇਰ ਤੱਕ ਇਹ ਤਿੰਨੇ ਕਾਨੂੰਨ ਜਿਹੜੇ ਰੱਦ ਨਹੀਂ ਕੀਤੇ ਜਾਂਦੇ।
ਜੀ। ਬਿਲਕੁਲ।
ਇਹਨੂੰ ਦੇਖਦੇ ਹੋਏ ਉੱਥੇ ਕਿਸਾਨ ਡਟੇ ਹੋਏ ਨੇ ਔਰ ਕਿਸਾਨਾਂ ਨੇ ਜਿਹੜੀ ਅਗਲੀ ਵਿਉਂਤਬੰਦੀ ਕੀਤੀ ਹੈ, ਹੁਣ ਜਿਹੜੀ ਰਣਨੀਤੀ ਤਿਆਰ ਕੀਤੀ ਹੈ ਛੱਬੀ ਮਈ ਨੂੰ, ਉਹ ਕਹਿੰਦੇ ਨੇ ਵੀ ਹਰ ਘਰ ਦੇ ਉੱਤੇ ਜਿਹੜਾ ਉਹ ਅਸੀਂ ਕਾਲਾ ਝੰਡਾ ਲਹਿਰਾਉਣਾ, ਮੋਦੀ ਸਰਕਾਰ ਦੇ ਖਿਲਾਫ ਨਾਅਰੇ ਲਾਉਣੇ ਨੇ।
ਜੀ। ਜੀ।
ਤਾਂ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਨੇ ਆਏ ਦਿਨ ਕੋਈ ਨਾ ਕੋਈ ਜਿਹੜੀ ਆ ਮੁਹਿੰਮ ਜਿਹੜੀ ਹੈ ਕਿਸਾਨਾਂ ਵੱਲੋਂ ਛੇੜੀ ਜਾ ਰਹੀ ਹੈ।
ਜੀ।
ਕੋਵਿਡ ਦੇ ਦੌਰਾਨ ਵੀ ਕਿਸਾਨਾਂ ਦਾ ਜਿਹੜਾ ਸੰਘਰਸ਼ ਹੈ ਉਹ ਜਾਰੀ ਰਿਹਾ।
ਜੀ।
ਚਾਹੇ ਕਿਸਾਨ ਕਹਿ ਰਹੇ ਨੇ ਕਿ ਅਸੀਂ ਪ੍ਰੀਕਾਸ਼ਨਸ ਰੱਖ ਰਹੇ ਹਾਂ, ਅਸੀਂ ਪੂਰੀ ਤਰੀਕੇ ਦੇ ਨਾਲ ਜਿਹੜੀਆਂ ਜੋ ਵੀ ਹਦਾਇਤਾਂ ਸਰਕਾਰ ਵੱਲੋਂ ਦਿੱਤੀਆਂ ਗਈਆਂ ਉਹ ਅਸੀਂ ਉਹਨਾਂ ਦੀਆਂ ਪਾਲਣਾ ਕਰ ਰਹੇ ਹਾਂ, ਪਰ ਸੰਘਰਸ਼ ਆ ਜਿਹੜਾ ਉਹ ਸਾਡਾ ਜਾਰੀ ਰਹੇਗਾ।
ਬਿਲਕੁਲ।
ਤੇ ਮੇਰੇ ਖਿਆਲ 'ਚ ਆਰਤੀ ਜੀ, ਇਹ ਜਿਹੜਾ ਸੰਘਰਸ਼ ਆ ਇੱਕ ਇਤਿਹਾਸ ਹੀ ਬਣ ਗਿਆ, ਕਿਉਂਕਿ ਅੱਜ ਤੁਸੀਂ ਦੇਖ ਲਓ ਕਿ ਅੱਜ ਪਿਛਲੇ ਸਾਲ ਤੋਂ ਦੋ ਹਜ਼ਾਰ ਵੀਹ ਤੋਂ ਜੋ ਕਰੋਨਾ ਮਹਾਮਾਰੀ ਆਈ ਹੈ ਔਰ ਜਿਸ ਤਰੀਕੇ ਦੇ ਨਾਲ ਇਹ ਕਿਸਾਨਾਂ ਦਾ ਸੰਘਰਸ਼ ਚੱਲਿਆ, ਮੋਦੀ ਸਰਕਾਰ ਦੀਆਂ ਜੋ ਨੀਤੀਆਂ ਬਣੀਆਂ, ਲੋਕ ਮਾਰੂ ਨੀਤੀਆਂ, ਸਾਡੇ ਦੇਸ਼ ਨੂੰ ਬਹੁਤ ਜ਼ਿਆਦਾ ਪਿੱਛੇ ਪਾ ਦਿੱਤਾ ਹੈ।
ਬਿਲਕੁਲ। ਜੀ। ਬਿਲਕੁਲ, ਬਹੁਤ।
ਆਮ ਬੰਦਾ ਜਿਹੜਾ, ਪਹਿਲਾਂ ਵੀ ਮੈਂ ਜ਼ਿਕਰ ਕੀਤਾ ਸੀਗਾ ਕਿ ਅਜ਼ੀਮ ਪ੍ਰੇਮ ਜੀ ਯੂਨੀਵਰਸਿਟੀ ਵੱਲੋਂ ਜਿਹੜੀ ਇੱਕ ਸਰਵੇਖਣ ਉਹ ਕੀਤਾ ਗਿਆ, ਉਹਦੇ ਦੱਸਿਆ ਕਿ ਤੇਈ ਕਰੋੜ ਦੇ ਲੋਕ ਗਰੀਬੀ ਵੱਲ ਧੱਕੇ ਗਏ ਨੇ ਇਸ ਕਰੋਨਾ ਦੇ ਕਰਕੇ।
ਜੀ।
ਸਰਕਾਰਾਂ ਅਗਰ ਸਮੇਂ ਰਹਿੰਦਿਆਂ ਇਹ ਸਭ ਹਦਾਇਤਾਂ ਦੀ ਪਾਲਣਾ ਕਰਦੀ, ਸਖਤੀ ਨਾਲ ਲਾਗੂ ਕਰਦੀ, ਆਪਣੇ ਹਰ ਨੀਤੀਆਂ ਬਣਾਉਂਦੀਆਂ, ਚੰਗੀਆਂ ਨੀਤੀਆਂ ਬਣਾਉਂਦੀਆਂ। ਦੇਖੋ, ਆਈ ਏ ਐਸ ਅਫਸਰ ਇੰਨੇ ਨੇ ਇਹਨਾਂ ਕੋਲ, ਇੰਨੀ ਜ਼ਿਆਦਾ ਫੋਰਸ ਹੈ, ਹਰ ਚੀਜ਼ ਮਤਲਬ ਆਬਾਦੀ ਇੰਨੀ ਹੈ, ਤੇ ਇਹਦੇ ਵਿੱਚ ਹਰ ਚੀਜ਼ ਜਿਹੜੀ ਆ ਰਣਨੀਤੀ ਤਿਆਰ ਕੀਤੀ ਜਾ ਸਕਦੀ, ਉਸ ਨੂੰ ਲਾਗੂ ਕੀਤਾ ਜਾ ਸਕਦਾ।
ਜੀ। ਜੀ। ਬਿਲਕੁਲ।
ਪਰ ਜਿਹੜਾ ਇਹਨਾਂ ਦੀ ਜਿਹੜੀ ਸੋਚ ਹੈ ਨਾ, ਉਹ ਮਤਲਬ ਸਿਆਸਤਦਾਨਾਂ ਦੇ ਵੀ ਲਾਲਚੀ ਜਿਹੜੀਆਂ ਨੀਤਾਂ ਮਾੜੀਆਂ ਨੇ ਜਿਹੜੀਆਂ, ਉਹ ਇਹਨਾਂ ਨੂੰ ਕੁਰਸੀ ਤੋਂ ਇਲਾਵਾ ਹੋਰ ਕੋਈ ਚੀਜ਼ ਨਜ਼ਰ ਨਹੀਂ ਆਉਂਦੀ, ਜਿਹਦੇ ਕਰਕੇ ਜਿਹੜਾ ਖਮਿਆਜਾ ਉਹ ਆਮ ਜਨਤਾ ਨੂੰ ਭੁਗਤਣਾ ਪੈਂਦਾ ਹੈ।
ਜੀ। ਕੁਛ ਨਹੀਂ ਨਹੀਂ ਆਉਂਦਾ ਨਜ਼ਰ। ਬਿਲਕੁਲ। ਇਸ ਦੇ ਨਾਲ ਹੀ ਵਰਿੰਦਰ ਜੀ, ਮੈਂ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ। ਤੁਸੀਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਜਿਵੇਂ ਕਿ ਤੁਸੀਂ ਦੇਖ ਰਹੇ ਸੀ ਚਰਚਾ ਦਾ ਵਿਸ਼ਾ ਅਤੇ ਵੱਖ-ਵੱਖ ਮੁੱਦਿਆਂ ਤੇ ਅਸੀਂ ਗੱਲਬਾਤ ਕੀਤੀ, ਵਿਚਾਰ ਚਰਚਾ ਕੀਤੀ। ਇਸੇ ਤਰ੍ਹਾਂ ਹੀ ਕੱਲ ਫਿਰ ਹਾਜ਼ਰ ਹੋਵਾਂਗੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ। ਤੁਸੀਂ ਬਣੇ ਰਹੋ S M Z news ਦੇ ਨਾਲ।